ਮੇਰੇ ਪੋਤੇ ਦਾ ਐਕਸੀਡੈਂਟ ਹੋ ਗਿਆ ਸੀਗਾ, ਢਿੱਡ ਪਾਟ ਗਿਆ ਸੀਗਾ ਜੀ। ਆ ਆਮਲਾ ਨਿਕਾਲਿਆ ਜੀ, ਪੇਟ ਤੇ ਥੈਲੀ ਲਾਉਣ ਨੂੰ ਵੀ ਪੈਸਾ ਹੈ ਨਹੀਂ ਤੇ ਦਸ ਰੁਪਈਆ ਦਾ ਮੰਗ ਕੇ ਡਾਇਪਰ ਦਾ ਲਾ ਦਿੰਦੇ ਆ ਜੀ। ਉਹ ਵੀ ਲੈਟਰਿਨ ਜੀ ਡਿ- ਡਿੱਗਦੀ ਫਿਰਦੀ ਆ, ਮੈਥੋਂ ਸਾਫ਼ ਨਹੀਂ ਹੁੰਦੀ ਜੀ ਵਿਹੜੇ ਦੇ ਵਿੱਚ। ਦੁਖੀ ਬਹੁਤ ਆ ਜੀ ਅਸੀਂ, ਬਾਹਲੇ ਬਾਹਲੇ ਦੁਖੀ ਆ ਜੀ। ਸਾਨੂੰ ਦਿਨ ਰਾਤ ਨੀਂਦ ਨਹੀਂ ਆਉਂਦੀ, ਚੈਨ ਨਹੀਂ ਆਉਂਦੀ, ਔਖੇ ਬਹੁਤ ਆ ਜੀ, ਜਾਗਦੇ ਰਾਤ ਕੱਟਦੇ ਆ ਜੀ। ਕੋਈ ਸਾਡਾ ਸਹਾਰਾ ਬਣੋ ਜੀ, ਮਿਹਰਬਾਨੀ ਕਰਕੇ ਸਾਡਾ ਸਹਾਰਾ ਕਰੋ, ਮੇਰੀ ਸਾਡੀ ਮਦਦ ਕਰੋ ਜੀ ਜਿੰਨੀ ਸਾਥੋਂ ਹੋ ਸਕਦੀ ਆ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਮਹਾਰਾਜ ਤੁਹਾਡਾ ਭਲਾ ਕਰੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਬਾਪੂ ਕੋਤਲ ਸਿੰਘ, ਪਿੰਡ ਬਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ। ਬਾਪੂ ਜੀ ਦਾ ਪੋਤਾ, ਇਹਦਾ ਐਕਸੀਡੈਂਟ ਹੋ ਗਿਆ ਸੀ, ਸਾਰਾ ਪੇਟ ਆ ਜਿਹਦਾ ਪਾਟ ਗਿਆ ਸੀ। ਬਾਪੂ ਜੀ ਕਹਿੰਦਾ ਪਹਿਲਾਂ ਤਾਂ ਮੈਂ ਫੜ ਦੜ ਕੇ ਲੋਕਾਂ ਤੋਂ ਫੜ ਲਏ ਵੀ ਸਾਰਾ ਫੜ ਦੜ ਕੇ ਵਿਚਾਰੇ ਦਾ ਆਪਰੇਸ਼ਨ ਕਰਾਤਾ ਮੰਗ ਤਾਂ ਕੇ ਰਿਸ਼ਤੇਦਾਰੀਆਂ ਚੋਂ। ਹੁਣ ਜਿਹੜੀ ਲੈਟਰਿੰਗ ਵਾਲੀ ਜਗ੍ਹਾ ਬੇਟੇ ਦੀ ਉਹ ਬਾਹਰ ਕੱਢੀ ਹੋਈ ਆ ਤੇ ਉਹ ਦੁਬਾਰੇ ਆਪਰੇਸ਼ਨ ਕਰਾਉਣਾ, ਤੇ ਬਾਪੂ ਦੇ ਜਿਹੜੇ ਘਰ ਦੇ ਹਾਲਾਤ ਆ ਉਹ ਇੰਨੇ ਕੁ ਮਾੜੇ ਆ, ਕਿਉਂਕਿ ਬਾਪੂ ਦੇ ਘਰ ਵਾਲੀ ਵੀ ਮਰੀ ਹੋਈ ਆ, ਮੁੰਡੇ ਦੀ ਮਾਂ ਵੀ ਮਰੀ ਹੋਈ ਆ। ਜਿਹੜੀ ਮੁੰਡੇ ਦੇ ਘਰ ਵਾਲੀ ਸੀ ਵਿਚਾਰੀ, ਉਹ ਛੱਡ ਕੇ ਉੱਠ ਗਈ ਆ ਮੁੰਡੇ ਨੂੰ ਜਦੋਂ ਆਪਰੇਸ਼ਨ ਹੋਇਆ ਉਦੋਂ। ਛੋਟੀ ਜੀ ਨਾਲ ਬੇਟੀ ਸੀ ਉਹਦੀ ਵਿਚਾਰੇ ਦੀ ਹੋਈ, ਉਹ ਦੋਵੇਂ ਮਾਵਾਂ ਧੀਆਂ ਉੱਠ ਗਈਆਂ ਬੇਟੇ ਨੂੰ ਛੱਡ ਕੇ। ਕਿਉਂ ਦੁੱਖ ਵੇਲੇ ਕੋਈ ਖੜਦਾ, ਦੁੱਖ ਵੇਲੇ ਕੋਈ ਨਹੀਂ ਖੜਦਾ ਨਾਲ।
ਨਹੀਂ ਕਰਦਾ ਕੋਈ, ਕੋਈ ਨਹੀਂ ਕਰਦਾ।
ਮੈਂ ਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬਾਪੂ ਜੀ ਬਹੁਤ ਹੀ ਦੁਖੀ ਆ, ਵੀ ਪੋਤਾ ਬਾਪੂ ਜੀ ਨੇ ਮਸਾਂ ਵਿਚਾਰੇ ਨੇ ਪਾਲ ਕੇ ਕੀਤਾ ਸੀ, ਵਿਆਹਿਆ ਸੀ, ਚਲੋ ਮਹਾਰਾਜ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਤੇ ਉਹਦਾ ਆਪਰੇਸ਼ਨ ਹੋ ਗਿਆ, ਵਧੀਆ ਚੱਲ ਆਪਦਾ ਗੁਜ਼ਾਰਾ ਕਰੀ ਜਾਂਦੇ ਸੀ ਦਾਦਾ ਪੋਤਾ।
ਬਾਹਰ ਦੁਖੀ ਜਾਂਦਾ, ਬਾਹਰ ਤੋਂ ਗਏ
ਪਰ ਜਿਹੜੇ ਹੁਣ ਘਰ ਦੇ ਹਾਲਾਤ ਆ, ਕਿਉਂਕਿ ਵਿਚਾਰੇ ਕੋਲੇ ਡਾਇਪਰ ਲਾਇਆ ਹੋਇਆ ਉਹ ਲੈਟਰਿੰਗ ਵਾਲੀ ਜਗ੍ਹਾ ਤੇ, ਉਹ ਥੈਲਾ ਲਿਆਉਣ ਨੂੰ ਵੀ ਸੌ ਪੰਜਾਹ ਰੁਪਈਆ ਘਰੇ ਹੈ ਨੀਗਾ। ਰੋਟੀ ਵੀ ਵਿਚਾਰਾ ਬਾਪੂ ਆਪ ਖੁਦ ਬਣਾਉਂਦਾ, ਤੇ ਉਹ ਜਿਹੜਾ ਡਾਇਪਰ ਆ ਉਹ ਡਾਇਪਰ ਉੱਤੇ ਬੰਨਿਆ ਹੋਇਆ ਰੱਸੀਆਂ ਦੇ ਨਾਲ ਆਪਾਂ ਵੇਖ ਸਕਦੇ ਹਾਂ ਵਿਚਾਰੇ ਬੱਚੇ ਦੇ ਜਿਹੜੇ ਹਾਲਾਤ ਆ ਬਾਪੂ ਦੇ, ਬਹੁਤ ਹੀ ਤਰਸਯੋਗ ਹਾਲਾਤ ਹਾਲਾਤ ਆ ਦਾਨੀ ਵੀਰੋ।
ਲਾਉਂਦਾ।
ਵੀ ਬਜ਼ੁਰਗ ਨੂੰ ਵਿਚਾਰੇ ਨੂੰ ਇਸ ਉਮਰ ਦੇ ਵਿੱਚ ਕਿੱਥੇ ਦਾ ਸਹਾਰਾ ਚਾਹੀਦਾ ਸੀ, ਕਿੱਥੇ ਆਪ ਇਹਨੂੰ ਸਾਰਾ ਕੁਝ ਬਜ਼ੁਰਗ ਨੂੰ ਕਰਨਾ ਪੈਂਦਾ। ਘਰ ਦੇ ਹਾਲਾਤ ਇੰਨੇ ਕੁ ਵਿਗੜੇ ਪਏ ਆ ਵੀ ਬਹੁਤ ਹੀ ਬਾਪੂ ਤੰਗ ਆ, ਜਿੰਨਾ ਵੀ ਕਹਿ ਦਿਓ ਓਨਾ ਤੰਗ ਆ। ਪਰ ਮੈਂ ਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਬਜ਼ੁਰਗ ਦੀ ਆਪਾਂ ਥੋੜ੍ਹਾ ਥੋੜ੍ਹਾ ਦਸਵੰਧ ਦੇ ਕੇ ਜ਼ਰੂਰ ਮਦਦ ਕਰਨੀ ਆ। ਆਪਾਂ ਬੇਟੇ ਦਾ ਆਪਰੇਸ਼ਨ ਕਰਾਉਣਾ, ਉਹਨੂੰ ਹਸਪਤਾਲ ਚੱਲੇ ਆ, ਤੇ ਦਾਨੀ ਵੀਰੋ ਥੋੜ੍ਹਾ ਥੋੜ੍ਹਾ ਦਸਵੰਧ ਦੇ ਕੇ ਇਹ ਬੇਟੇ ਦਾ ਆਪਾਂ ਆਪਰੇਸ਼ਨ ਕਰਾ ਦਈਏ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ ਉਹ ਵੀਡੀਓ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਜ਼ਰੂਰ ਪਹੁੰਚਾ ਦਿਆ ਕਰੋ ਵੀ ਇਹੋ ਜਿਹੇ ਪਰਿਵਾਰਾਂ ਦੀ ਹੈਲਪ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।